ਦਾ ਪੁਲਿਸ ਅੱਜ ਤੋਂ ਨਹੀਂ, ਇਹ ਕਾਫੀ ਲੰਮੇ ਸਮੇਂ ਤੋਂ ਇਹੀ ਕੁਝ ਕਰਦੀ ਆ ਰਹੀ ਆ। ਤੇ ਉਹ ਭੱਜਣ ਵਾਲਿਆਂ ਚੋਂ ਹੈ ਹੀ ਨਹੀਂ ਸੀ। ਜੇ ਭੱਜਣਾ ਹੁੰਦਾ ਤਾਂ ਉਹਨਾਂ ਨੇ ਇੱਥੋਂ ਗੁਰਦੁਆਰਾ ਸਾਹਿਬ ਤੋਂ ਹੀ ਭੱਜ ਜਾਣਾ ਸੀ। ਇਹ ਤੇ ਪੁਲਿਸ ਵਾਲਿਆਂ ਨੇ ਉੱਥੇ ਜਾ ਕੇ ਉਹਨਾਂ ਦਾ ਐਨਕਾਊਂਟਰ ਕੀਤਾ ਵਾ ਤੇ ਦੋਨਾਂ ਗੋਡਿਆਂ ਦਾ ਨਕਾਰਾ ਕਰਕੇ ਉਹਨਾਂ ਨੂੰ ਬਜ਼ੁਰਗ ਕਰਕੇ ਸੁੱਟ ਦਿੱਤਾ ਸਾਰੀ ਉਮਰ ਵਾਸਤੇ।
ਅਸੀਂ ਇਹ ਗੱਲ ਕਹਿੰਦੇ ਆ ਨਾ, ਸਾਡਾ ਅਕਾਲ ਤਖਤ ਸਾਹਿਬ ਹੈ, ਜਿਹਨੂੰ ਦਿੱਲੀ ਤਖਤ ਤੋਂ ਨਿਆਂ ਨਹੀਂ ਮਿਲਦਾ, ਉਹਨੂੰ ਇੱਥੋਂ ਨਿਆਂ ਮਿਲਦਾ। ਆਹ ਭੈਣ ਬੈਠੀ ਹੈ, ਆਪਣਾ ਘਰ ਵਾਲਾ ਪੇਸ਼ ਕਰਵਾਉਣ ਗਈ ਸੀ, ਪੁੱਛੋ ਨਿਆਂ ਮਿਲਿਆ? ਮਿਲਿਆ ਇਹਨੂੰ ਨਿਆਂ? ਇਹਨੂੰ ਲਾਰਿਆਂ ਦੇ ਵਿੱਚ ਤੋਰਿਆ। ਜੇ ਇਹਦੀ ਉਦੋਂ ਸੁਣ ਲੈਂਦੇ, ਅਕਾਲ ਤਖਤ ਪੇਸ਼ ਕਰਵਾ ਲੈਂਦਾ, ਇਹਦਾ ਘਰ ਵਾਲਾ ਜੇਲ੍ਹ 'ਚ ਤੇ ਹੁੰਦਾ ਪਰ ਵੱਜ ਨਾ ਹੁੰਦਾ। ਹੁਣ ਸਾਰੀ ਜ਼ਿੰਦਗੀ ਵੱਜ ਹੋ ਗਿਆ।
ਕਿ ਅੱਜ ਸਾਡੀ ਕੌਮ ਜਿਹੜੀ ਕਿ ਬਗਾਨਿਆਂ ਦੀਆਂ ਬਹੂ ਬੇਟੀਆਂ ਛਡਾਉਂਦੇ ਰਹੇ ਅਸੀਂ ਜਾ ਕੇ ਜਰਵਾਣਿਆਂ ਤੋਂ, ਤੇ ਅੱਜ ਸਾਡੀ ਪੰਜਾਬ ਦੀ ਧਰਤੀ ਤੇ ਦੁੱਖ ਇਸ ਗੱਲ ਦਾ ਲੱਗਿਆ ਕਿ ਜਦੋਂ ਗੈਰਾਂ ਨੇ ਆਣ ਕੇ ਹਨਾ ਕਿ ਸਾਡੀ ਭੈਣ ਨੂੰ ਇਹ ਗੱਲ ਆਖੀ ਕਿ ਤੇਰੇ ਤੇ ਕੇਸ ਬਣਦਾ ਤੇ ਮੋਟਰਸਾਈਕਲ ਤੇਰੇ ਨਾਲ ਚੱਲ ਬੀਬਾ, ਤੈਨੂੰ ਲੈ ਕੇ ਚੱਲੇ ਆ, ਉਦੋਂ ਮਰਨ ਹੋ ਜਾਂਦਾ ਹੈ ਪੰਜਾਬ ਦੇ ਜੰਮਿਆਂ ਦਾ, ਜਿਨ੍ਹਾਂ ਬਗਾਨਿਆਂ ਦੀਆਂ ਛਡਾਈਆਂ ਹੋਣ ਹਨਾ, ਇੱਜ਼ਤਾਂ ਬਚਾਈਆਂ ਹੋਣ।
ਮੈਂ ਦੇਖਦਾ ਹਰੇਕ ਚੈਨਲ ਤੇ ਗੱਲ ਚੱਲੀ ਵੀ ਅਸੀਂ ਭੈਣ ਦਾ ਸਾਥ ਦੇਵਾਂਗੇ, ਬੱਚਿਆਂ ਦਾ ਸਾਥ ਦੇਵਾਂਗੇ, ਕਿਸੇ ਨੇ ਸਾਥ ਦਿੱਤਾ ਨਹੀਂ।
ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ ਵੀ ਤੁਸੀਂ ਹੈਗੇ ਜੇ, ਭੁੱਖੇ ਸੌਂਦੇ ਜੇ, ਕਿੱਦਾਂ ਜੇ, ਘਰ ਦੇ ਹਾਲਾਤ ਕਿੱਦਾਂ ਜੇ, ਤੁਹਾਨੂੰ ਪੁਲਿਸ ਤੰਗ ਕਰਦੀ, ਸਾਨੂੰ ਕੁਝ ਦੱਸੋ।
ਸਿਰ ਤੇ ਪਿਆਰ ਦਾ ਹੱਥ ਤਾਂ ਧਰੋ, ਗੈਰਾਂ ਨੂੰ ਇਹ ਤਾਂ ਦੱਸ ਦਿਓ ਵੀ ਅਸੀਂ ਜਿਉਣੇ ਆ ਆਪਦੇ ਪਰਿਵਾਰਾਂ ਨਾਲ, ਆਪਦੇ ਇਹਨਾਂ ਸਾਡੀਆਂ ਧੀਆਂ ਭੈਣਾਂ ਦੇ ਨਾਲ ਅਸੀਂ ਖੜਾਂਗੇ ਆਣ ਕੇ, ਇਹਨਾਂ ਨੂੰ ਤੱਤੀ ਵਾ ਨਹੀਂ ਲੱਗਣ ਦਿੰਦੇ। ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਆਉਣ ਜਾਣ ਦੀਆਂ ਸਾਡਾ ਫਰਜ਼ ਬਣਦਾ ਹੈ ਕਿ ਸਾਡੀ ਭੈਣ ਬੱਸਾਂ ਤੇ ਨਾ ਜਾਵੇ।
ਇੱਕ ਪਾਸੇ ਅਕਾਲ ਤਖਤ ਸਾਹਿਬ ਤੋਂ ਉਹਦਾ ਸਨਮਾਨ ਹੋਇਆ ਹੋਵੇ ਸਰਬਜੀਤ ਸਿੰਘ ਦਾ, 1 ਲੱਖ ਦੀ ਰਾਸ਼ੀ ਸਨਮਾਨ, ਵੀ ਤੂੰ ਜਿਨ੍ਹਾਂ ਨੇ ਬੇਅਦਬੀ ਕੀਤੀ ਉਹਨਾਂ ਦੇ ਗੁੱਟ ਲਾਏ ਵੀ ਤੂੰ ਅੰਦਰ, ਫਿਰ ਭਾਜੀ ਉਹਦਾ ਕੇਸ ਹੀ ਲੜ ਲੈਂਦੇ। ਫਿਰ ਉਹ ਬੰਦਾ ਜਿਹਨੂੰ ਤੁਸੀਂ ਰਾਸ਼ੀ ਦਿੱਤੀ ਹੋਵੇ, ਸਨਮਾਨਿਤ ਕੀਤਾ ਹੋਵੇ, ਉਹ ਬੰਦਾ ਮਿੰਨਤ ਕਰਦਾ ਵੀ ਮੈਨੂੰ ਪੇਸ਼ ਕਰਾ ਦਿਓ, ਵੀ ਮੇਰੇ ਘਰ ਪੁਲਿਸ ਆਉਂਦੀ ਹੈ, ਮੇਰੇ ਟੱਬਰ ਪਰਿਵਾਰ ਨੂੰ ਤੁਸੀਂ ਪੇਸ਼ ਨਹੀਂ ਕਰਵਾਉਂਦੇ ਪਏ।
ਵੀਰਾਂ ਭੈਣਾਂ ਨੂੰ, ਤਰਾਈ ਦੇ ਵੀਰਾਂ ਨੂੰ, ਸਿੱਖਾਂ ਨੂੰ ਵੀ ਮੇਰੇ ਨਾਲ ਆਣ ਕੇ ਖੜੋ, ਮੈਨੂੰ ਇਸ ਟਾਈਮ ਤੁਹਾਡੇ ਸਾਥ ਦੀ ਲੋੜ ਵਾ, ਮੈਨੂੰ ਬਹੁਤ ਤੁਹਾਡੇ ਸਹਾਰੇ ਦੀ ਲੋੜ ਆ, ਮੇਰੇ ਨਾਲ ਖੜ ਜਾਓ, ਮੈਨੂੰ ਇੰਨਾ ਹੀ ਬਹੁਤ ਆ। ਮੈਨੂੰ ਕਿਸੇ ਪੈਸੇ ਧੇਲੇ ਦੇ ਲਾਲਚ ਦੀ ਨਹੀਂ ਲੋੜ, ਸਿਰਫ ਮੈਨੂੰ ਤੁਹਾਡੇ ਹੌਸਲਾ ਦੀ ਲੋੜ ਆ, ਕਿਉਂਕਿ ਇਸ ਟਾਈਮ ਮੇਰੇ ਸਿਰ ਤੇ ਪਿਓ ਹੁਣ ਬਣ ਕੇ ਹੱਥ ਧਰੋ, ਭਰਾ ਬਣ ਕੇ ਹੱਥ ਧਰੋ, ਮੇਰੇ ਨਾਲ ਚੱਲੋ।
ਘਰ ਦੇ ਵਿੱਚ ਕੋਈ ਬੰਦਾ ਨਹੀਂ ਮੇਰੇ ਬਿਨਾਂ, ਪੜ੍ਹਿਆ ਲਿਖਿਆ ਮੈਂ ਖਾਂ, ਮੈਂ ਜੌਬ ਕਰ ਲਵਾਂ, ਪਰ ਉਹਨੂੰ ਇੰਜ ਲੱਗਦਾ ਵੀ ਨਿੱਜੀ ਹਿੱਤਾਂ ਦੇ ਨਾਲੋਂ ਕੌਮੀ ਹਿੱਤ ਵਡੇਰੇ ਦਿਸੇ, ਕੌਮੀ ਹਿੱਤ ਵਡੇਰੇ ਦਿਸੇ, ਤੇ ਉਹਨੇ ਜਾ ਕੇ ਯਾਰ ਉੱਥੇ ਉਹ ਸਾਰਾ ਕਾਰਜ ਕਰ ਦਿੱਤਾ।
ਕਿਆ ਬਾਤ।
ਉਹਨੇ ਤਾਂ ਉਦੋਂ ਇਹ ਵੀ ਨਹੀਂ ਸੋਚਿਆ ਵੀ ਜਿਸ ਮੋਟਰਸਾਈਕਲ ਤੇ ਮੈਂ ਜਾ ਰਿਹਾ ਮੇਰੀ ਜਨਾਨੀ ਦੇ ਨਾਮ ਤੇ, ਮੇਰੀ ਘਰਵਾਲੀ ਦੇ ਨਾਮ ਤੇ ਹੈ, ਹੈਨਾ, ਵੀ ਮੇਰੀ ਘਰਵਾਲੀ ਨੂੰ ਦਿੱਕਤ ਆ ਸਕਦੀ ਹੈ। ਕੁਝ ਵੀ ਨਹੀਂ ਸੋਚਿਆ, ਸਿਰਫ ਉਹਦੇ ਇਹ ਸੋਚਿਆ ਵੀ ਮੈਂ ਕੰਮ ਕਰਨਾ ਤੇ ਮੈਂ ਕਰਨਾ।
ਪੁਲਿਸ ਕੋਲ ਕੀ ਅਥਾਰਟੀ ਆ, ਉਹਨਾਂ ਕਿਹਦੇ ਤੋਂ ਅਧਿਕਾਰ ਮੰਗੇ ਨੇ ਕਿ ਉਹਨੂੰ ਇਸ ਤਰ੍ਹਾਂ ਬੰਦੇ ਨੂੰ ਨਕਾਰਾ ਕਰਕੇ ਬਿਠਾਉਣ ਦੇ? ਕੋਈ ਭੱਜਾ ਨਹੀਂ, ਕੋਈ ਡਰਾਮਾ ਨਹੀਂ ਸਰਬਜੀਤ ਸਿੰਘ ਨੇ ਕੀਤਾ, ਨਾ ਉਹ ਭੱਜਣ ਵਾਲਿਆਂ ਚੋਂ। ਮਰਦਾਂ ਦੀ ਗੱਲ ਹੁੰਦੀ ਆ, ਸਿਰ ਨਾਲ ਜਿਹੜੇ ਆ ਬੋਲ ਨਿਭਾ ਜਾਂਦੇ, ਉਹ ਭੱਜਣ ਵਾਲਾ ਸੂਰਮਾ ਨਹੀਂ ਸੀ। ਜੇ ਭੱਜਣਾ ਹੁੰਦਾ ਤਾਂ ਇੱਥੋਂ ਪੁਲਿਸ ਤੋਂ ਭੱਜ ਜਾਂਦਾ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ harpal singh makhu ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਖਡੂਰ ਸਾਹਿਬ ਹਲਕੇ ਦੇ ਪਿੰਡ ਮੀਆਂਵਿੰਡ ਦੇ ਵਿੱਚ ਸਰਦਾਰ ਸਰਬਜੀਤ ਸਿੰਘ ਦੇ ਘਰ ਦੇ ਵਿੱਚ ਆਏ ਹਾਂ, ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਅੰਦਰ ਨਾਨਕ ਮਤਾ ਦੇ ਇੱਕ ਕਾਰ ਸੇਵਾ ਦੇ ਸਾਧ ਦਾ ਸੋਧਾ ਲਾਇਆ ਸੀ। ਸੋ ਉਹਨਾਂ ਦੀ ਧਰਮ ਪਤਨੀ ਵੀ ਸਾਡੇ ਨਾਲ ਨੇ ਔਰ ਪੰਥਕ ਵਿਦਵਾਨ ਭਾਈ ਹਰਪ੍ਰੀਤ ਸਿੰਘ ਔਰ ਪੰਥਕ ਆਗੂ Bhai Balwant Singh ji Gopala ਵੀ ਸਾਡੇ ਨਾਲ ਨੇ। ਸਭ ਦਾ ਚੈਨਲ ਤੇ ਸਵਾਗਤ ਹੈ ਭੈਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭੈਣ ਜੀ, ਪਤਾ ਲੱਗਾ ਵੀ ਤੁਸੀਂ ਅਜੇ ਕੱਲ੍ਹ ਹੀ ਮੁਲਾਕਾਤ ਵੀਰ ਦੀ ਕਰਕੇ ਆਏ ਹੋ।
ਹਾਂਜੀ।
ਕੀ ਹਾਲਾਤ ਨੇ ਵੀਰ ਦੇ?
ਉਹ ਤੇ ਇਸ ਟਾਈਮ ਅਜੇ ਸਟ੍ਰੈਚਰ ਤੇ ਹੀ ਆ, ਦੋਨੇ ਗੋਡੇ ਉਹਨਾਂ ਦੇ ਨਕਾਰੇ ਗਏ ਆ ਤੇ ਬੈਠਾ ਵੀ ਨਹੀਂ ਜਾਂਦਾ ਉਹਨਾਂ ਕੋਲ ਸਹੀ ਤਰੀਕੇ ਨਾਲ, ਨਾ ਕੋਈ ਉੱਥੇ ਟ੍ਰੀਟਮੈਂਟ ਕੁਛ ਨਹੀਂ ਚੱਲਦਾ ਪਿਆ ਤੇ ਥੋੜੀ ਜਿਹੀ ਗੱਲ ਕਰਕੇ ਫੇਰ ਲੰਮੇ ਪੈ ਜਾਂਦੇ ਆ।
ਕੀ ਉਹਨਾਂ ਨੇ ਭੱਜਣ ਦੀ ਜੋ ਪੁਲਿਸ ਦੀ ਸਟੇਟਮੈਂਟ ਹੈ ਵੀ ਉਹ ਭੱਜਣ ਲੱਗੇ ਸੀ, ਕੀ ਉਹਨਾਂ ਨੇ ਤੁਹਾਨੂੰ ਮੁਲਾਕਾਤ ਦੌਰਾਨ ਕੀ ਦੱਸਿਆ ਵੀ ਭੱਜਣ ਲੱਗਿਆਂ ਤੇ ਗੋਲੀਆਂ ਵੱਜੀਆਂ, ਕੀ ਸਾਰੀ ਸਿਚੁਏਸ਼ਨ ਸੱਚ ਕੀ ਹੈ?
ਨਹੀਂ, ਉਹ ਤਾਂ ਸਿਰਫ ਇੱਕ ਡਰਾਮਾ ਹੀ ਆ। ਤੁਹਾਨੂੰ ਪਤਾ ਪੁਲਿਸ ਅੱਜ ਤੋਂ ਨਹੀਂ, ਇਹ ਕਾਫੀ ਲੰਮੇ ਸਮੇਂ ਤੋਂ ਇਹੀ ਕੁਝ ਕਰਦੀ ਆ ਰਹੀ ਆ। ਤੇ ਉਹ ਭੱਜਣ ਵਾਲਿਆਂ ਚੋਂ ਹੈ ਹੀ ਨਹੀਂ ਸੀ। ਜੇ ਭੱਜਣਾ ਹੁੰਦਾ ਤਾਂ ਉਹਨਾਂ ਨੇ ਇੱਥੋਂ ਗੁਰਦੁਆਰਾ ਸਾਹਿਬ ਤੋਂ ਹੀ ਭੱਜ ਜਾਣਾ ਸੀ। ਇਹ ਤੇ ਪੁਲਿਸ ਵਾਲਿਆਂ ਨੇ ਉੱਥੇ ਜਾ ਕੇ ਉਹਨਾਂ ਦਾ ਐਨਕਾਊਂਟਰ ਕੀਤਾ ਵਾ ਤੇ ਦੋਨਾਂ ਗੋਡਿਆਂ ਦਾ ਨਕਾਰਾ ਕਰਕੇ ਉਹਨਾਂ ਨੂੰ ਬਜਰਤ ਕਰਕੇ ਸੁੱਟ ਦਿੱਤਾ ਸਾਰੀ ਉਮਰ ਵਾਸਤੇ।
ਕੋਈ ਇਲਾਜ ਨਹੀਂ ਮਤਲਬ ਚੱਲ ਰਿਹਾ?
ਕੋਈ ਇਲਾਜ ਨਹੀਂ, ਕੋਈ ਟ੍ਰੀਟਮੈਂਟ ਨਹੀਂ, ਕੁਛ ਨਹੀਂ ਉਹਨਾਂ ਦਾ ਚੱਲਦਾ ਪਿਆ।
ਤੇ ਕੀ ਭੈਣ ਜੀ ਕੋਈ ਤੁਹਾਡੇ ਨਾਲ ਪਹਿਲਾਂ ਕੋਈ ਵਾਰਤਾਲਾਪ ਹੋਈ ਸੀ ਵੀ ਐਡੀ ਦੂਰੋਂ ਜੇ ਅੱਜ ਆਪਾਂ ਗੱਲ ਕਰੀਏ ਵੀ ਇੱਥੋਂ 500-700 ਕਿਲੋਮੀਟਰ ਮੋਟਰਸਾਈਕਲ ਤੇ ਜਾਣਾ ਤੇ ਸਾਰਾ ਵੀ ਕੋਈ ਤੁਹਾਡੇ ਨਾਲ ਪਹਿਲਾਂ ਕੋਈ ਇਸ ਸਬੰਧ ਚ ਚਰਚਾ ਹੋਈ? ਹਾਲਾਂਕਿ ਪੰਥਕ ਸਟੇਜਾਂ ਤੋਂ ਵੱਡੇ ਵੱਡੇ ਆਗੂਆਂ ਨੇ ਇਹ ਵੀ ਕਿਹਾ ਵੀ ਉਹ ਤਰਾਈ ਦਾ ਪੂਹਲਾ, ਇਹੋ ਜਿਹੇ ਸ਼ਬਦ ਬੋਲੇ ਜ਼ਰੂਰ ਨੇ।
ਬਿਲਕੁਲ, ਹਾਂਜੀ।
ਪਰ ਇਹਨਾਂ ਨੂੰ ਕਿਸੇ ਨੇ ਕੋਈ ਉਕਸਾਇਆ ਸੀ ਇਹਨਾਂ ਨੂੰ?
ਨਹੀਂ, ਇਹਨਾਂ ਨੂੰ ਕਿਸੇ ਨੇ ਉਕਸਾਇਆ ਨਹੀਂ ਹੈ। ਆਪਣੀ ਮਰਜ਼ੀ ਨਾਲ ਗਏ, ਜੋ ਵੀ ਕੀਤਾ ਇਹਨਾਂ ਨੇ ਆਪਣੇ ਸਾਰਾ ਕੁਝ ਆਪਣੇ ਹੋਸ਼ ਹਵਾਸ ਕੀਤਾ ਹੈ। ਪਰ ਜੋ ਇਹਨਾਂ ਨੇ ਕਰ ਦਿੱਤਾ ਤੇ ਮੈਨੂੰ ਇਹਨਾਂ ਤੇ ਮਾਣ ਆ।
ਅੱਛਾ ਜੀ।
ਜੋ ਇਹਨਾਂ ਨੇ ਆਪਣੀ ਜ਼ਿੰਦਗੀ ਧਰਮ ਦੇ ਲੇਖੇ ਲਾ ਦਿੱਤੀ ਆ, ਲਾ ਦਿੱਤੀ ਆ। ਮੈਂ ਜਿੰਨਾ ਚਿਰ ਹੈਗੀ ਆ ਮੈਂ ਇਹਨਾਂ ਦੇ ਮਗਰ ਜਾਵਾਂਗੀ, ਪੁੱਛਾਂਗੀ ਹਾਲ ਚਾਲ, ਜਿੰਨਾ ਵੀ ਹੋਊਗਾ ਮੈਂ ਇਹਨਾਂ ਦਾ ਕਰਾਂਗੀ। ਪਰ ਅੱਜ ਤੱਕ ਮੇਰੇ ਤੱਕ ਘਰ ਵਿੱਚ ਕੋਈ ਨਹੀਂ ਪਹੁੰਚਿਆ, ਨਾ ਕੋਈ ਜਥੇਬੰਦੀ, ਨਾ ਕੋਈ ਪੰਥਕ, ਨਾ ਕੋਈ ਐਸਜੀਪੀਸੀ ਦਾ ਮੈਂਬਰ, ਕੋਈ ਨਹੀਂ ਮੇਰੇ ਘਰ ਆਇਆ।
ਪਰ ਜਿੱਦਣ ਸੋਧਾ ਲੱਗਾ ਸੀ, ਮੈਂ ਵੇਖਦਾ ਹਰੇਕ ਚੈਨਲ ਤੇ ਗੱਲ ਚੱਲੀ ਵੀ ਅਸੀਂ ਭੈਣ ਦਾ ਸਾਥ ਦੇਵਾਂਗੇ, ਬੱਚਿਆਂ ਦਾ ਸਾਥ ਦੇਵਾਂਗੇ, ਕਿਸੇ ਨੇ ਸਾਥ ਦਿੱਤਾ ਨਹੀਂ?
ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ ਵੀ ਤੁਸੀਂ ਹੈਗੇ ਜੇ, ਭੁੱਖੇ ਸੌਂਦੇ ਜੇ, ਕਿੱਦਾਂ ਜੇ, ਘਰ ਦੇ ਹਾਲਾਤ ਕਿੱਦਾਂ ਜੇ, ਤੁਹਾਨੂੰ ਪੁਲਿਸ ਤੰਗ ਕਰਦੀ, ਸਾਨੂੰ ਕੁਛ ਦੱਸੋ। ਉਦੋਂ ਤਾਂ ਚਲੋ ਮੈਂ ਵੀ ਮੰਨਦੀ ਹਾਂ ਵੀ ਪੁਲਿਸ ਦਾ ਸਾਡੇ ਘਰ ਜ਼ਿਆਦਾ ਜ਼ੋਰ ਸੀ, ਪੁਲਿਸ ਨਹੀਂ ਕਰਕੇ ਨਹੀਂ ਆਉਂਦੇ ਵੀ ਪੁਲਿਸ ਇਹਨਾਂ ਨੂੰ ਤੰਗ ਪਰੇਸ਼ਾਨ ਕਰੂਗੀ, ਕਿਤੇ ਸਾਡਾ ਨਾ ਨਾਂ ਵਿੱਚ ਪਾ ਦੇਣ। ਹੁਣ ਤੇ ਸਰਬਜੀਤ ਦੀ ਗ੍ਰਿਫਤਾਰੀ ਹੋ ਗਈ ਆ, ਹੁਣ ਤੇ ਸਾਡੇ ਘਰ ਆਉਣਾ ਚਾਹੀਦਾ ਹੈ ਨਾ।
ਕਿੰਨਾ ਕੁ ਤੰਗ ਪਰੇਸ਼ਾਨ ਕੀਤਾ ਗਿਆ ਤੁਹਾਨੂੰ?
ਪੁਲਿਸ ਨੇ ਸਾਨੂੰ ਕਾਫੀ ਪਰੇਸ਼ਾਨ ਕੀਤਾ ਹੈ। ਸਾਡੇ ਘਰ ਦੇ ਮਤਲਬ ਕੁਰਕੀ ਦੇ ਨੋਟਿਸ ਵੀ ਸਾਡੇ ਦਰਵਾਜ਼ਿਆਂ ਅੱਗੇ ਲਾ ਦਿੱਤੇ। ਚਲੋ ਸਾਡੇ ਪਿੰਡ ਵਾਲਿਆਂ ਨੇ, ਜਥੇਬੰਦੀਆਂ ਨੇ ਸਾਥ ਉਦੋਂ ਸਾਡਾ ਦਿੱਤਾ ਤੇ ਉਸ ਚੀਜ਼ ਤੋਂ ਰੋਕ ਲੱਗ ਗਈ। ਪੁਲਿਸ ਮੈਨੂੰ ਵੀ ਅਰੈਸਟ ਕਰਨ ਆਈ ਸੀ, ਪਰ ਮੇਰੇ ਭੈਣ ਭਰਾਵਾਂ ਨੇ, ਪਿੰਡ ਦਿਆਂ ਲੋਕਾਂ ਨੇ, ਮੋਤਬਰਾਂ ਨੇ ਆਣ ਕੇ ਮਤਲਬ ਮੈਨੂੰ ਇਸ ਚੀਜ਼ ਤੋਂ ਰੋਕ ਲਿਆ, ਪਰ ਮੈਨੂੰ ਜਾਣ ਨਹੀਂ ਦਿੱਤਾ ਉਹਨਾਂ ਨੇ। ਮੇਰਾ ਨਾਂ ਤੇ ਜਿਹੜਾ ਮੋਟਰਸਾਈਕਲ ਉਹਨਾਂ ਨੇ ਉੱਥੇ ਵਰਤਿਆ ਸੀ, ਉਹਦੇ ਕਰਕੇ ਪੁਲਿਸ ਮੈਨੂੰ ਅਰੈਸਟ ਕਰਦੀ ਪਈ ਸੀ।
ਓਕੇ, ਘਰੋਂ ਬੇਘਰ ਹੋਣਾ ਪਿਆ।
ਬਿਲਕੁਲ ਹਾਂਜੀ, 1.5 ਮਹੀਨਾ ਮੈਂ ਘਰ ਨਹੀਂ ਆਈ ਬੱਚਿਆਂ ਸਮੇਤ, ਥਾਂ ਥਾਂ ਦੀਆਂ ਠੋਕਰਾਂ ਖਾਂਦੀ ਰਹੀ। ਤੁਹਾਨੂੰ ਪਤਾ ਘਰੋਂ ਜਦੋਂ ਇੱਕ ਵਾਰੀ ਪੈਰ ਪਾ ਲਏ ਤੇ ਥਾਂ ਥਾਂ ਤੇ ਰਹਿਣਾ ਵੀ ਬੜਾ ਔਖਾ ਹੁੰਦਾ ਇੱਕ ਜਨਾਨੀ ਵਾਸਤੇ।
ਮੋਟਰਸਾਈਕਲ ਵੀ ਪਤਾ ਲੱਗਾ ਵੀ ਕਿਸ਼ਤਾਂ ਤੇ ਲਿਆ ਤੇ ਘਰੇ ਇੱਕ ਦਿਨ ਵੀ ਮੋਟਰਸਾਈਕਲ ਨਹੀਂ ਆਇਆ। ਗੋਪਾਲਾ ਜੀ ਦੱਸ ਰਹੇ ਵੀ ਕਿਸ਼ਤਾਂ ਚੜੇ ਮਹੀਨੇ ਆ ਰਹੀਆਂ।
ਬਿਲਕੁਲ, ਹਾਂਜੀ। ਹਾਂਜੀ, ਮੋਟਰਸਾਈਕਲ ਇਹਨਾਂ ਨੇ ਆਪਣੇ ਬੇਟੇ ਵਾਸਤੇ ਲਿਆ ਸੀ। 24 ਮਾਰਚ ਨੂੰ ਬੇਟੇ ਦਾ ਜਨਮ ਦਿਨ ਸੀ ਤੇ ਉਸ ਤੋਂ ਬਾਅਦ ਇਹ ਉੱਧਰ ਹੀ ਚਲੇ ਗਏ। ਨਾ ਸਾਨੂੰ ਇਹਨਾਂ ਨੇ ਦੱਸਿਆ ਵਾ ਵੀ ਮੈਂ ਮੋਟਰਸਾਈਕਲ ਕਿੱਥੇ ਚੱਲਿਆ ਲੈ ਕੇ। ਇਹਨਾਂ ਸਾਨੂੰ ਕਹਿੰਦੇ ਸੀ ਅਨੰਦਪੁਰ ਸਾਹਿਬ ਹੋਲਾ ਮਹੱਲਾ ਸੀ ਉਦੋਂ, ਉੱਥੇ ਚਲੇ ਗਏ। ਉਸ ਤੋਂ ਬਾਅਦ ਘਰੇ ਵਾਪਸ ਨਹੀਂ ਆਏ ਸੀ। 28 ਮਾਰਚ ਨੂੰ ਫਿਰ ਇਹ ਅਸੀਂ ਸੁਣ ਲਿਆ ਵੀ ਇਹ ਗੱਲ ਹੋ ਗਈ ਆ। ਤਰਸੇਮ ਨਾਂ ਦਾ ਉੱਥੇ ਮਸੰਦ ਆ, ਜਿੰਨਾ ਮਤਲਬ ਕਿ ਇਹਨਾਂ ਨੇ ਸੋਧਾ ਲਾਇਆ।
ਵੀਰ ਜੀ ਕਹਿੰਦੇ ਪੜ੍ਹੇ ਲਿਖੇ ਵੀ ਕਾਫੀ ਸਨ।
ਹਾਂਜੀ, MSc math ਕੀਤੀ ਹੋਈ ਉਹਨਾਂ ਨੇ।
ਇੱਕ ਵਾਰ ਕਹਿੰਦੇ ਪਹਿਲਾਂ ਵੀ ਬੇਅਦਬੀ ਵਾਲੇ ਦਾ ਸੋਧਾ ਲਾ ਕੇ ਢੋਲ ਵਜਾਏ ਸੀ ਵੀ ਮੈਂ ਜਿੰਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਮੈਂ ਉਹਦੇ ਗੁੱਟ ਵੱਢੇ ਨੇ।
ਬਿਲਕੁਲ ਹਾਂਜੀ, ਉਹ ਅਜੇ ਵੀ ਚੈਨਲਾਂ ਤੇ ਵੀਡੀਓ ਚੱਲਦੀ ਪਈ ਆ। ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਇਹਨਾਂ ਨੇ ਬੇਅਦਬੀ ਕੀਤੀ ਰਾਮਦਵਾਲੀ ਵਾਲਿਆਂ ਨੇ, ਉਹਨਾਂ ਦੇ ਅੰਦਰ ਇਹਨਾਂ ਨੇ ਗੁੱਟ ਵੱਢੇ ਸੀ, ਸੋਧਾ ਲਾਇਆ, ਕੰਨ ਵੀ ਵੱਢਿਆ ਸੀ। ਤੇ ਹੁਣ ਇਸ ਟਾਈਮ ਉਹ ਜਿਹੜਾ ਅੰਦਰ ਮਸੀਹ ਉਹ ਮਰ ਚੁੱਕਾ ਜੇਲ੍ਹ ਦੇ ਵਿੱਚ ਹੀ। ਫਿਰ ਇਹ ਪੇਸ਼ ਹੋਣ ਗਏ ਆ ਗੇਟ ਹਕੀਮਾ ਥਾਣੇ ਢੋਲ ਲੈ ਕੇ ਵੀ ਮੈਨੂੰ ਅਰੈਸਟ ਕੀਤਾ ਜਾਵੇ, ਪਰ ਪੁਲਿਸ ਨੇ ਇਹਨਾਂ ਨੂੰ ਅਰੈਸਟ ਨਹੀਂ ਕੀਤਾ ਉੱਥੇ।
ਇਸ ਕੇਸ ਦੇ ਵਿੱਚ ਹੀ ਪਤਾ ਲੱਗਾ ਵੀ ਤੁਸੀਂ ਅਕਾਲ ਤਖਤ ਦਾ ਦਰਵਾਜ਼ਾ ਵੀ ਖੜਕਾਇਆ ਜਾ ਕੇ, ਤੁਸੀਂ ਬੇਨਤੀ ਕੀਤੀ।
ਹਾਂਜੀ, ਅਸੀਂ ਉਹਨਾਂ ਨੂੰ ਜਥੇਦਾਰਾਂ ਨੂੰ ਕਿਹਾ ਵੀ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਕੇਸ 'ਤੇ ਪੇਸ਼ ਕੀਤਾ ਜਾਵੇ, ਪਰ ਉਹਨਾਂ ਨੇ ਸਾਨੂੰ ਮਤਲਬ ਟਾਲ ਮਟੋਲ ਕਰ ਦਿੱਤੇ, ਇਸ ਤਰੀਕ ਤੇ ਪੇਸ਼ ਕਰ ਦਾਂਗੇ, ਇਸ ਤਰੀਕ ਤੇ ਕਰ ਦਾਂਗੇ, ਪਰ ਕਿਸੇ ਨੇ ਸਾਡੀ ਸਾਰ ਨਹੀਂ ਲਈ। ਨਾ ਕੋਈ ਐਸਜੀਪੀਸੀ ਮੈਂਬਰ ਆਇਆ, ਨਾ ਕੋਈ ਮੋਤਬਾਰ, ਨਾ ਕੋਈ ਜਥੇਬੰਦੀ, ਕੋਈ ਨਹੀਂ ਸਾਡੇ ਘਰ ਪਹੁੰਚਿਆ।
ਕਿੰਨੇ ਬੱਚੇ ਨੇ ਭੈਣੇ?
ਮੇਰੇ ਦੋ ਬੇਟੇ ਜੀ।
ਜੀ, ਪਤਾ ਲੱਗਾ ਵੀ ਘਰ ਦੇ ਵਿੱਚ ਬੀਬੀਆਂ ਨੇ ਤੁਹਾਡੇ ਸਿਰ ਤੇ, ਮਤਲਬ ਆਪਾਂ ਸਹੁਰਾ ਸਾਹਿਬ ਵੀ ਨਹੀਂ ਹੈ।
ਜੀ, ਮੇਰੇ ਸਹੁਰਾ ਸਾਹਿਬ ਦੀ ਵੀ ਡੈਥ ਹੋ ਚੁੱਕੀ ਆ ਤੇ ਮੇਰੇ ਜੇਠ ਦੀ ਵੀ ਡੈਥ ਹੋ ਚੁੱਕੀ ਆ। ਅਸੀਂ ਮਤਲਬ ਤਿੰਨੇ ਲੇਡੀਜ਼ ਆ ਜਿਹੜੇ ਆਪਣੇ ਬੱਚਿਆਂ ਨੂੰ ਪਾਲਣ ਪੋਸ਼ਣ ਕਰ ਰਹੀਆਂ। ਹੁਣ ਇਸ ਟਾਈਮ ਇਹ ਹਲਦਵਾਨੀ ਜੇਲ੍ਹ 'ਚ ਬੰਦ ਆ। ਉਹਨੂੰ ਪਤਾ ਨਹੀਂ ਲੰਮਾ ਸਮਾਂ ਕਿੰਨਾ ਚਿਰ ਇਹਨਾਂ ਨੂੰ ਜੇਲ੍ਹ 'ਚ ਰਹਿਣਾ ਪੈਣਾ ਹੈ। ਮੇਰੇ ਲਈ ਇਕੱਲੀ ਜਨਾਨੀ ਵਾਸਤੇ ਬਹੁਤ ਔਖਾ ਹੈ ਉੱਥੋਂ ਦੀਆਂ ਜੇਲ੍ਹਾਂ ਦੇ ਵਿੱਚ ਰਾਹ ਸਫ਼ਰ ਕਰਨਾ ਬਹੁਤ ਔਖਾ ਹੈ। ਮੈਂ ਤੇ ਇਹੋ ਬੇਨਤੀ ਕਰਦੀ ਹਾਂ ਵੀਰਾਂ ਭੈਣਾਂ ਨੂੰ, ਤਰਾਈ ਦੇ ਵੀਰਾਂ ਨੂੰ, ਸਿੱਖਾਂ ਨੂੰ ਵੀ ਮੇਰੇ ਨਾਲ ਆਣ ਕੇ ਖੜੋ। ਮੈਨੂੰ ਇਸ ਟਾਈਮ ਤੁਹਾਡੇ ਸਾਥ ਦੀ ਲੋੜ ਵਾ, ਮੈਨੂੰ ਬਹੁਤ ਤੁਹਾਡੇ ਸਹਾਰੇ ਦੀ ਲੋੜ ਆ, ਮੇਰੇ ਨਾਲ ਖੜ ਜਾਓ, ਮੈਨੂੰ ਇੰਨਾ ਹੀ ਬਹੁਤ ਆ। ਮੈਨੂੰ ਕਿਸੇ ਪੈਸੇ ਧੇਲੇ ਦੇ ਲਾਲਚ ਦੀ ਨਹੀਂ ਲੋੜ, ਸਿਰਫ ਮੈਨੂੰ ਤੁਹਾਡੇ ਹੌਸਲਾ ਦੀ ਲੋੜ ਆ, ਕਿਉਂਕਿ ਇਸ ਟਾਈਮ ਮੇਰੇ ਸਿਰ ਤੇ ਪਿਓ ਹੁਣ ਬਣ ਕੇ ਹੱਥ ਧਰੋ, ਭਰਾ ਬਣ ਕੇ ਹੱਥ ਧਰੋ, ਮੇਰੇ ਨਾਲ ਚੱਲੋ। ਮੈਂ ਤੇ ਇਹੀ ਕਹਿੰਨੀ ਆ।
ਹਾਂਜੀ ਗੋਪਾਲਾ ਜੀ, ਕੀ ਕਹਿਣਾ ਚਾਹੁੰਦੇ ਜੀ? ਅੱਜ ਭੈਣ ਕਹਿੰਦੀ ਮੇਰੇ ਸਿਰ ਤੇ ਹੱਥ ਧਰੋ ਵੀ ਤੂੰ ਮੇਰੀ ਭੈਣ ਏ। ਹਾਲਾਂਕਿ ਇਹਨਾਂ ਨੇ ਪਿਛਲੇ ਦਿਨਾਂ ਸਪੀਚ ਦਿੱਤੀ ਵੀ ਉਹਨਾਂ ਨੇ ਤਰਾਈ ਦਾ ਗੰਦ ਮੁਕਾਇਆ, ਪਰ ਇਹ ਤਰਾਈ ਦੇ ਲੋਕ ਜਾਂ ਹੋਰ ਪੰਥਕ ਆਗੂਆਂ ਦੀ ਗੱਲ ਕਰੀਏ, ਕਿਉਂ ਨਹੀਂ, ਕਿਹੜਾ ਡਰ ਮਾਰਦਾ ਅੱਜ ਉਹਨਾਂ ਨੂੰ?
ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਵੇਖੋ, ਇੱਕ ਸਿੱਖ ਉਹ ਆਪਦੇ ਪਰਿਵਾਰ ਨੂੰ, ਬੱਚਿਆਂ ਨੂੰ, ਘਰ-ਬਾਰ ਨੂੰ ਹਨਾ ਪਿੱਛੇ ਛੱਡ ਕੇ ਤੇ ਆਪਦੀ ਕੌਮ ਦੇ ਸਿਧਾਂਤਾਂ ਲਈ, ਗੁਰੂ ਘਰ ਦੀ ਮਾਨ ਮਰਜ਼ਾਦਾ ਲਈ, ਜਿਹੜੀ ਸਾਡੀ ਰੋਜ਼ ਦੀ ਅਰਦਾਸ ਆ ਕਿ ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਧਰਮ ਦੀ ਖਾਤਰ ਜੰਡਾਂ ਨਾਲ ਬੰਨ੍ਹ ਕੇ ਸਾੜੇ ਗਏ ਹਨਾ, ਕਿੰਨਾ ਵੱਡਾ ਇਤਿਹਾਸ ਕਾਹਦੇ ਲਈ ਉਹਨਾਂ ਸਿੱਖਾਂ ਵੀ ਤਾਂ ਘਰ-ਬਾਰ ਛੱਡੇ ਸੀ। ਮੈਂ ਕਹਿੰਦਾ ਉਹਨਾਂ 18ਵੀਂ ਸਦੀ ਦੇ ਪੁਰਾਤਨ ਸਿੱਖਾਂ ਦੀ ਤਰ੍ਹਾਂ ਆਪਦੇ ਗੁਰਧਾਮਾਂ ਨੂੰ ਆਜ਼ਾਦ ਕਰਾਉਣ ਲਈ, ਗੁਰਧਾਮਾਂ ਦੇ ਵਿੱਚ ਇਹੋ ਜਿਹੇ ਮਹੰਤਾਂ ਨੂੰ ਖਤਮ ਕਰਨ ਲਈ ਤੇ ਮਾਨ ਮਰਜ਼ਾਦਾ ਕਾਇਮ ਕਰਨ ਲਈ ਉਹਨਾਂ ਸਾਰੀਆਂ ਤਲੀਆਂ ਤੇ ਸੀਸ ਟਿਕਾਏ, ਜਿਵੇਂ ਭਾਈ ਅਮਰਜੀਤ ਸਿੰਘ ਉਸੇ ਟਾਈਮ ਉਦੋਂ ਰਸਤੇ 'ਚ ਸ਼ਹੀਦ ਕਰਤੇ ਪੁਲਿਸ ਨੇ। ਭਾਈ ਸਾਹਿਬ ਕਿੰਨਾ ਸਮਾਂ ਰੂਪੋਸ਼ ਰਹੇ ਭਾਈ ਸਰਬਜੀਤ ਸਿੰਘ ਮੀਆਂਵਿੰਡ, ਚਲੋ ਇੱਥੋਂ ਦੀ ਪੁਲਿਸ ਨੇ ਆਣ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਲੈ ਗਈ ਆ।
ਤੇ ਅੱਜ ਉਹਨਾਂ ਦੇ ਸਭ ਤੋਂ ਵੱਡੀ ਦੁਖਦਾਈ ਗੱਲ ਆ ਕਿ ਜਿਹੜੇ ਉਹਨਾਂ ਦੇ ਗੋਡਿਆਂ 'ਚ ਗੋਲੀਆਂ ਮਾਰੀਆਂ, ਇਹ ਬਹੁਤ ਇੱਕ ਜ਼ੁਲਮ ਕੀਤਾ ਪੁਲਿਸ ਨੇ। ਕੋਰਟ ਦੇ ਵਿੱਚ ਕਾਨੂੰਨੀ ਤੌਰ ਤੇ ਪੇਸ਼ ਕਰਨ ਤੋਂ ਪਹਿਲੋਂ ਪੁਲਿਸ ਕੋਲ ਕੀ ਅਥਾਰਟੀ ਆ, ਉਹਨਾਂ ਕਿਹਦੇ ਤੋਂ ਅਧਿਕਾਰ ਮੰਗੇ ਨੇ ਕਿ ਉਹਨੂੰ ਇਸ ਤਰ੍ਹਾਂ ਬੰਦੇ ਨੂੰ ਨਕਾਰਾ ਕਰਕੇ ਬਿਠਾਉਣ ਦੇ? ਕੋਈ ਭੱਜਾ ਨਹੀਂ, ਕੋਈ ਡਰਾਮਾ ਨਹੀਂ ਸਰਬਜੀਤ ਸਿੰਘ ਨੇ ਕੀਤਾ, ਨਾ ਉਹ ਭੱਜਣ ਵਾਲਿਆਂ ਚੋਂ। ਮਰਦਾਂ ਦੀ ਗੱਲ ਹੁੰਦੀ ਆ, ਸਿਰ ਨਾਲ ਜਿਹੜੇ ਆ ਬੋਲ ਨਿਭਾ ਜਾਂਦੇ, ਉਹ ਭੱਜਣ ਵਾਲਾ ਸੂਰਮਾ ਨਹੀਂ ਸੀ। ਜੇ ਭੱਜਣਾ ਹੁੰਦਾ ਤਾਂ ਇੱਥੋਂ ਪੁਲਿਸ ਤੋਂ ਭੱਜ ਜਾਂਦਾ, ਭੱਜਿਆ ਹੀ ਨਹੀਂ ਉਹ ਗੁਰੂ ਕਾ ਸਿੱਖ, ਉਹਨੂੰ ਨਕਾਰਿਆਂ ਕੀਤਾ ਗਿਆ। ਇੱਕ ਤਾਂ ਗੱਲ ਇਹ ਆ, ਬਹੁਤ ਗਲਤ ਆ, ਦੁਖਦਾਈ ਹੋਇਆ ਜਿਹੜਾ ਭਾਣਾ। ਦੂਜੀ ਗੱਲ, ਅੱਜ ਪਰਿਵਾਰ ਆ, ਸਾਡੀ ਭੈਣ ਖੜੀ ਆ ਹਨਾ, ਇਸ ਗੱਲ ਤਾਂ ਬਹੁਤ ਵੱਡਾ ਤਰਸ ਤੇ ਇੱਕ ਹੌਕਾ ਵੀ ਆ ਮਨ ਦੇ ਵਿੱਚ ਕਿ ਅੱਜ ਸਾਡੀ ਕੌਮ ਜਿਹੜੀ ਕਿ ਬਗਾਨਿਆਂ ਦੀਆਂ ਬਹੂ ਬੇਟੀਆਂ ਛਡਾਉਂਦੇ ਰਹੇ ਅਸੀਂ ਜਾ ਕੇ ਜਰਵਾਣਿਆਂ ਤੋਂ, ਤੇ ਅੱਜ ਸਾਡੀ ਪੰਜਾਬ ਦੀ ਧਰਤੀ ਤੇ ਦੁੱਖ ਇਸ ਗੱਲ ਦਾ ਲੱਗਿਆ ਕਿ ਜਦੋਂ ਗੈਰਾਂ ਨੇ ਆਣ ਕੇ ਹਨਾ ਕਿ ਸਾਡੀ ਭੈਣ ਨੂੰ ਇਹ ਗੱਲ ਆਖੀ ਕਿ ਤੇਰੇ ਤੇ ਕੇਸ ਬਣਦਾ ਤੇ ਮੋਟਰਸਾਈਕਲ ਤੇਰੇ ਨਾਲ ਚੱਲ ਬੀਬਾ, ਤੈਨੂੰ ਲੈ ਕੇ ਚੱਲੇ ਆ, ਉਦੋਂ ਮਰਨ ਹੋ ਜਾਂਦਾ ਹੈ ਪੰਜਾਬ ਦੇ ਜੰਮਿਆਂ ਦਾ, ਜਿਨ੍ਹਾਂ ਬਗਾਨਿਆਂ ਦੀਆਂ ਛਡਾਈਆਂ ਹੋਣ ਹਨਾ, ਇੱਜ਼ਤਾਂ ਬਚਾਈਆਂ ਹੋਣ। ਕੋਈ ਸਾਡੀ ਇੱਜ਼ਤ ਨੂੰ, ਧੀ ਭੈਣ ਨੂੰ ਇਹ ਗੱਲ ਗੁੱਟੋਂ ਫੜ ਕੇ ਆਖੇ ਲੈ ਕੇ ਚੱਲੇ ਆ, ਮਰ ਨਹੀਂ ਜਾਈਦਾ ਕੌਮ ਤੋਂ। ਚਲੋ ਸਮਾਂ ਸ਼ਾਬਾਸ਼ ਇਸ ਨਗਰ ਨਿਵਾਸੀਆਂ ਦੇ, ਉਦੋਂ ਬਹੁਤ ਸਾਰੀਆਂ ਜਥੇਬੰਦੀਆਂ, ਮੈਂ ਵੀ ਆਇਆ, ਬਾਬਾ ਬਖਸ਼ੀਸ਼ ਸਿੰਘ, ਅਸੀਂ ਸਾਰੇ ਭਰਾ ਇੱਥੇ ਆਏ ਸਾਂ, ਖੜੇ ਇੱਥੇ ਆਣ ਕੇ ਹਨਾ, ਜਿਹੜਾ ਉਹਨਾਂ ਕੁਰਕੀ ਦਾ ਨੋਟਿਸ ਲਾਇਆ ਉਹਦਾ ਵੀ ਅਸੀਂ ਜਿਹੜਾ ਆ ਸਖਤ ਐਕਸ਼ਨ ਲਿਆ ਕਿ ਜੇ ਨੋਟਿਸ ਲਾਉਣਾ ਤਾਂ ਇੱਥੇ ਹੁਣ ਆਓ, ਲਾਓ ਐਕਸ਼ਨ ਲਾਓ, ਕਿੱਦਾਂ ਤੁਸੀਂ ਨੋਟਿਸ ਲਾਉਂਦੇ ਆ, ਕੁਰਕੀ ਜ਼ਮੀਨ ਕਰਦੇ ਆ ਸਾਡੇ ਸਿੰਘ ਦੀ ਹਨਾ। ਚਲੋ ਸ਼ਾਬਾਸ਼ ਨਗਰ ਦੇ, ਭੈਣ ਨੂੰ ਨਹੀਂ ਗ੍ਰਿਫਤਾਰ ਉਹਨਾਂ ਹੋਣ ਦਿੱਤਾ, ਚਲੋ ਉਹ ਵੇਲਾ ਬੀਤ ਗਿਆ। ਗੱਲ ਅੱਜ ਦੀ ਆ ਕਿ ਅੱਜ ਦੀ ਘੜੀ ਦੇ ਵਿੱਚ ਤਾਂ ਸਰਬਜੀਤ ਸਿੰਘ ਵੀ ਅੰਦਰ ਚਲੇ ਗਿਆ, ਆਹ ਛੋਟੇ ਛੋਟੇ ਬੱਚੇ ਨੇ, ਸਾਡੀ ਭੈਣ ਆ, ਸਹੁਰਾ ਸਿਰ ਤੇ ਨਹੀਂ, ਪਤੀ ਜੇਲ੍ਹ 'ਚ ਚਲੇ ਗਿਆ, ਸੱਸ ਆ ਉਹ ਬਜ਼ੁਰਗ ਆ ਹਨਾ, ਇਹਨਾਂ ਦੀ ਜਿਹੜੀ ਜਠਾਣੀ ਆ ਬੀਬੀ ਵੱਡੀ, ਉਹਦਾ ਵੀ ਪਤੀ ਸਿਰ ਤੇ ਨਹੀਂ। ਇਹ ਇਕੱਲੀਆਂ ਦੋਵੇਂ ਬੀਬੀਆਂ ਨੇ ਇਸ ਟਾਈਮ ਘਰ ਦੇ ਵਿੱਚ ਹਨਾ, ਬਜ਼ੁਰਗ ਮਾਂ ਸੱਸ ਸਿਰ ਤੇ ਆ, ਬੱਚੇ ਛੋਟੇ ਨੇ। ਤੇ ਸਾਡੀ ਕੌਮ ਦੇ ਜਥੇਦਾਰ ਜਰਨੈਲ, ਚਾਹੇ ਉਹ ਵਿਦੇਸ਼ਾਂ 'ਚ ਬੈਠੇ ਆ, ਚਾਹੇ ਉਹ ਇੱਥੇ ਬੈਠੇ ਆ, ਮੈਂ ਉਹਨਾਂ ਨੂੰ ਇਹ ਗੱਲ ਕਰਦਾ ਵੀ ਚੱਲ ਯਾਰ ਆਪਾਂ ਕੁਝ ਨਹੀਂ ਕਰ ਸਕੇ, ਸਿਰ ਤੇ ਪਿਆਰ ਦਾ ਹੱਥ ਤਾਂ ਧਰੋ, ਗੈਰਾਂ ਨੂੰ ਇਹ ਤਾਂ ਦੱਸ ਦਿਓ ਵੀ ਅਸੀਂ ਜਿਉਣੇ ਆ ਆਪਦੇ ਪਰਿਵਾਰਾਂ ਨਾਲ, ਆਪਦੇ ਇਹਨਾਂ ਸਾਡੀਆਂ ਧੀਆਂ ਭੈਣਾਂ ਦੇ ਨਾਲ ਅਸੀਂ ਖੜਾਂਗੇ ਆਣ ਕੇ, ਇਹਨਾਂ ਨੂੰ ਤੱਤੀ ਵਾ ਨਹੀਂ ਲੱਗਣ ਦਿੰਦੇ। ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਆਉਣ ਜਾਣ ਦੀਆਂ ਸਾਡਾ ਫਰਜ਼ ਬਣਦਾ ਹੈ ਕਿ ਸਾਡੀ ਭੈਣ ਬੱਸਾਂ ਤੇ ਨਾ ਜਾਵੇ, ਸਾਡੇ ਸਿੰਘ ਕੋਈ ਪ੍ਰੋਗਰਾਮ ਇਸ ਤਰ੍ਹਾਂ ਦਾ ਇੰਤਜ਼ਾਮ ਕਰਨ ਜਿਹੜਾ ਤਰੀਕ ਦਾ ਵਧੀਆ ਤਰੀਕੇ ਦੇ ਨਾਲ ਤਰੀਕ ਦਾ ਭੁਗਤਾਨ ਹੋ ਸਕੇ, ਉੱਥੇ ਜਿਹੜੀ ਤਰੀਕ ਤੇ ਪੇਸ਼ੀ ਤੇ ਭਾਈ ਸਾਹਿਬ ਦੀ ਮੁਲਾਕਾਤ ਪੈ ਸਕੇ।
ਜੀ ਹਾਂਜੀ ਮੱਖੂ ਸਾਹਿਬ, ਤੁਸੀਂ ਇਹ ਕੇਸ ਨੂੰ ਬੜਾ ਡੀਪਲੀ ਸਟੱਡੀ ਕੀਤਾ ਜੇ ਆਪਾਂ ਗੱਲ ਕਰੀਏ, ਤੇ ਕੀ ਮਤਲਬ ਇਹ ਤੁਸੀਂ ਕੀ ਇਹਦਾ ਸਿੱਟਾ ਕੀ ਕੱਢਦੇ ਹੋ?
ਠੀਕ ਆ। ਆ ਮੇਰੀ ਤਾਂ ਗੱਲ।
ਹਰਪਾਲ ਸਿੰਘ, ਵੈਸੇ ਤੇ ਸਿੱਟੇ ਤੇ ਪਹੁੰਚਣ ਤੋਂ ਪਹਿਲਾਂ ਮੈਂ ਸਿੱਟੇ ਅੱਜ ਕਈ ਇਸ ਜਦੋਂ ਮੀਆਂ ਮਿੰਡ ਦੇ ਵਿੱਚ ਆਇਆ ਮਾਂ ਨਾ ਤੇ ਜਿਹੜਾ ਦਿਮਾਗ ਤੁਹਾਡੇ ਵਿੱਚ ਪਹਿਲਾਂ ਬਣਿਆ ਹੁੰਦਾ ਹੈ ਤੇ ਉਸ ਪਿੰਡ ਦੇ ਵਿੱਚ ਉਸ ਵਿਹੜੇ ਵਿੱਚ ਆ ਕੇ ਜਿਹੜਾ ਬਣਦਾ ਆ ਦਿਮਾਗ ਦੇ ਵਿੱਚ ਸਾਰਾ ਕੁਝ, ਉਹ ਥੋੜਾ ਡਿਫਰੈਂਟ ਆ।
ਜੀ,
ਮੈਂ ਆ ਭੈਣ ਨੂੰ ਪਹਿਲੀ ਵਾਰੀ ਮਿਲਦਾ ਪਿਆ ਵਾਂ, ਮੈਂ ਸਰਬਜੀਤ ਸਿੰਘ ਨੂੰ ਨਹੀਂ ਮਿਲਿਆ, ਨਾ ਅਨੂਪ ਸਿੰਘ ਨੂੰ ਨਹੀਂ ਮਿਲਿਆ, ਹਨਾ, ਮੈਂ ਇਹਨਾਂ ਚੋਂ ਕਿਸੇ ਨੂੰ ਨਹੀਂ ਮਿਲਿਆ, ਮੈਂ ਤਰਸੇਮ ਸਿੰਘ ਨੂੰ ਨਹੀਂ ਮਿਲਿਆ। ਹੁਣ ਮੈਂ ਔਨ ਰਿਕਾਰਡ ਕਹਿ ਰਿਹਾ, ਮੈਂ ਤਰਸੇਮ ਸਿੰਘ ਨੂੰ ਨਹੀਂ ਮਿਲਿਆ, ਮੈਂ ਅਨੂਪ ਸਿੰਘ ਨੂੰ ਨਹੀਂ ਮਿਲਿਆ, ਮੈਂ ਸਰਬਜੀਤ ਸਿੰਘ ਨੂੰ ਨਹੀਂ ਮਿਲਿਆ, ਮੈਂ ਅਮਰਜੀਤ ਸਿੰਘ ਨੂੰ ਨਹੀਂ ਮਿਲਿਆ। ਪਰ ਯਾਰ ਇੱਕ ਚੀਜ਼ ਜ਼ਰੂਰ ਆ, ਜੋ ਉਹਨਾਂ ਨੇ ਕੀਤਾ ਨਾ, ਉਹਨਾਂ ਦਾ ਉਹਦੇ ਵਿੱਚ ਨਿੱਜ ਨਹੀਂ ਸੀ ਹਰਪਾਲ ਸਿੰਘ। ਜੇ ਤੇ ਉਹਨਾਂ ਦਾ ਨਿੱਜ ਹੁੰਦਾ, ਕੋਈ ਹੁੰਦੀ ਬਾਬੇ ਨਾਲ ਨਿੱਜੀ ਰੰਜਿਸ਼, ਮੈਂ ਸੱਚੀ ਮੁੱਚੀ ਕੈਮਰੇ ਵਿੱਚ ਕਹਿਣਾ, ਮੈਂ ਪਿਓ ਦਾ ਨਹੀਂ ਇਸ ਵਿਹੜੇ ਦੇ ਵਿੱਚ ਆ ਜਾਂਦਾ। ਮੈਂ ਵਿਹੜੇ ਵਿੱਚ ਸਿਰਫ ਇਸ ਕਰਕੇ ਆਇਆ ਵਾਂ ਬਈ ਉਹਨੂੰ ਇੰਜ ਲੱਗਿਆ ਬਈ ਅੰਮ੍ਰਿਤਪਾਲ ਸਿੰਘ ਨੇ ਵੀ ਕਿਹਾ ਵੀ ਤਰਾਈ ਦਾ ਪੂਲਾ, ਕਦੀ ਮੁੱਖ ਮੰਤਰੀ ਦੇ ਆਉਣ ਦੇ ਉੱਪਰ ਉਹ ਬੀਬੀਆਂ ਦਾ ਨਾਚ ਕਰਵਾਉਂਦਾ ਹੈ, ਕਦੀ ਚਾਂਦੀ ਦੇ ਮੁਕਟ ਦੀ ਗੱਲ ਚੱਲਦੀ ਹੈ, ਕਦੀ ਕੁਛ ਕਰਦਾ ਹੈ। ਉਹਨੂੰ ਇੰਜ ਲੱਗਾ ਵੀ ਯਾਰ ਕਿਸੇ ਨੂੰ ਕੀ ਉਡੀਕਾਂਗੇ, ਆਪਾਂ ਆਪ ਹੀ ਇਹ ਕੰਮ ਕਰ ਦਿੰਨੇ ਆ। ਔਰ ਅਮਰਜੀਤ ਸਿੰਘ ਤੇ ਸਰਬਜੀਤ ਸਿੰਘ ਦੋਵੇਂ ਘਰੋਂ ਸਹਿੰਦੇ ਨਹੀਂਗੇ। ਜੇ ਮੈਂ ਗੱਲ ਕਰਾਂ ਅਮਰਜੀਤ ਸਿੰਘ ਜਿਹਦਾ ਐਨਕਾਊਂਟਰ ਹੋ ਗਿਆ, ਜਿਹੜਾ ਮਾਰ ਦਿੱਤਾ ਗਿਆ, ਉਹ ਕਿਰਾਏ ਤੇ ਰਹਿੰਦਾ, ਉਹਦੀਆਂ ਤਿੰਨ ਧੀਆਂ ਨੇ, ਠੀਕ ਹੈ। ਜੇ ਸਰਬਜੀਤ ਸਿੰਘ ਦੀ ਗੱਲ ਕਰਾਂ ਤੇ ਸਰਬਜੀਤ ਸਿੰਘ ਦਾ ਘਰ ਕੋਈ ਬਹੁਤ ਸੌਖਾ ਨਹੀਂ ਚੱਲਦਾ ਯਾਰ, ਪੜ੍ਹਿਆ ਲਿਖਿਆ ਬੰਦਾ ਸੀ, MSc math ਸੀ, ਕੋਈ ਜੌਬ ਵੀ ਕਰ ਸਕਦਾ ਸੀ, ਹਨਾ। ਹੁਣ ਘਰ ਦੇ ਵਿੱਚ ਸਾਰੀਆਂ ਲੇਡੀਜ਼ ਨੇ, ਕੀ ਗੱਲ ਉਹ ਇਹ ਕੋਈ ਦਿਮਾਗੋਂ ਪੈਦਲ ਤੇ ਨਹੀਂ ਸੀ ਨਾ, ਉਹਨੂੰ ਵੀ ਇਸ ਚੀਜ਼ ਦਾ ਦਿਸਦਾ ਵੀ ਬੱਚੇ ਮੇਰੇ ਜਵਾਨ ਹੋ ਰਹੇ ਨੇ, ਜਵਾਨ ਮੇਰੀ ਘਰ ਵਾਲੀ ਹੈ, ਘਰ ਦੇ ਵਿੱਚ ਕੋਈ ਬੰਦਾ ਨਹੀਂ ਮੇਰੇ ਬਿਨਾਂ, ਪੜ੍ਹਿਆ ਲਿਖਿਆ ਮੈਂ ਖਾਂ, ਮੈਂ ਜੌਬ ਕਰ ਲਵਾਂ। ਪਰ ਉਹਨੂੰ ਇੰਜ ਲੱਗਦਾ ਵੀ ਨਿੱਜੀ ਹਿੱਤਾਂ ਦੇ ਨਾਲੋਂ ਕੌਮੀ ਹਿੱਤ ਵਡੇਰੇ ਦਿਸੇ, ਕੌਮੀ ਹਿੱਤ ਵਡੇਰੇ ਦਿਸੇ।
ਕਿਆ ਬਾਤ ਹੈ,
ਤੇ ਉਹਨੇ ਜਾ ਕੇ ਯਾਰ ਉੱਥੇ ਉਹ ਸਾਰਾ ਕਾਰਜ ਕਰ ਦਿੱਤਾ। ਉਹਨੇ ਤਾਂ ਉਦੋਂ ਇਹ ਵੀ ਨਹੀਂ ਸੋਚਿਆ ਵੀ ਜਿਸ ਮੋਟਰਸਾਈਕਲ ਤੇ ਮੈਂ ਜਾ ਰਿਹਾ ਮੇਰੀ ਜਨਾਨੀ ਦੇ ਨਾਮ ਤੇ, ਮੇਰੀ ਘਰਵਾਲੀ ਦੇ ਨਾਮ ਤੇ ਹੈ, ਹੈਨਾ, ਵੀ ਮੇਰੀ ਘਰਵਾਲੀ ਨੂੰ ਦਿੱਕਤ ਆ ਸਕਦੀ ਹੈ। ਕੁਝ ਵੀ ਨਹੀਂ ਸੋਚਿਆ, ਸਿਰਫ ਉਹਦੇ ਇਹ ਸੋਚਿਆ ਵੀ ਮੈਂ ਕੰਮ ਕਰਨਾ ਤੇ ਮੈਂ ਕਰਨਾ। ਉੱਥੇ ਬੈਠ ਕੇ ਰੇਕੀ ਵੀ ਕੀਤੀ, ਸਾਰਾ ਕੁਝ ਕੀਤਾ, ਉਸ ਤੋਂ ਬਾਅਦ ਸਾਰਾ ਕੁਝ ਹੋਇਆ। ਫਿਰ ਕਮਾਲ ਦੀ ਗੱਲ ਕੀ ਹੈ, ਸ਼ਾਇਦ ਭੈਣ ਨੇ ਸਮਝਾਇਆ ਹੋਣਾ, ਮੈਂ ਦੇਖੋ ਦਾਅਵਾ ਨਹੀਂ ਕਰਦਾ, ਜਾਂ ਪਰਿਵਾਰ ਨੇ ਜਾਂ ਇਹੋ ਜਿਹੇ ਸਿਆਣਿਆਂ ਨੇ ਵੀ ਤੂੰ ਤੇਰੇ ਘਰ ਪੁਲਿਸ ਗੇੜੇ ਮਾਰਦੀ ਹੈ, ਤੇਰੇ ਟੱਬਰ ਨੂੰ ਪਰੇਸ਼ਾਨ ਕਰਦੀ ਹੈ, ਤੇਰੀ ਬੁੱਢੀ ਮਾਂ ਮਰ ਜਾਊਗੀ, ਤੇਰੀ ਜਵਾਨ ਘਰ ਵਾਲੀ ਹੈ ਹੌਕਾ ਕਿਤੇ ਲੈ ਜਾਊਗੀ, ਬੱਚੇ ਹੌਕਾ ਲੈ ਜਾਣਗੇ, ਤੂੰ ਪੇਸ਼ ਹੋ ਜਾ। ਉਦੋਂ ਦੋ ਆਪਸ਼ਨ ਸੀ, ਇੱਕ ਤੇ ਉਹ ਹੈ ਵੀ ਜਿਹੜਾ ਜੇਲ੍ਹ ਦੇ ਵਿੱਚ ਇਹਨਾਂ ਨੇ ਜਿਹਨੇ ਬੇਅਦਬੀ ਕੀਤੀ ਸੀ ਉਹਦੇ ਹੱਥ ਵੱਢੇ, ਇੱਕ ਤੇ ਉਹ ਕੇਸ ਚੱਲਦਾ ਪਿਆ ਸੀ, ਇੱਕ ਇਹ ਚੱਲਦਾ ਪਿਆ ਸੀ ਤਰਸੇਮੇ ਸਾਧ ਵਾਲਾ, ਹਨਾ, ਵੀ ਇਹਨਾਂ ਦੋਹਾਂ ਦੇ ਵਿੱਚੋਂ ਕਿਸੇ ਇੱਕ ਦੇ ਵਿੱਚ ਇਹਨੂੰ ਅਰੈਸਟ ਕਰ ਦਿਆ ਜਾਵੇ ਵੀ ਘੱਟੋ ਘੱਟ ਸੌਖੇ ਜੇ ਹੋ ਜਾਂਗੇ ਵੀ ਭਾਈ ਸਾਡਾ ਬੰਦਾ ਜੇਲ੍ਹ 'ਚ ਆ, ਹੈਨਾ। ਇਹਨਾਂ ਨੇ ਪਤਾ ਕੀ ਕੀਤਾ, ਇਹ ਅਕਾਲ ਤਖਤ ਸਾਹਿਬ ਤੇ ਗਏ। ਹਰਪਾਲ ਸਿੰਘ, ਮੈਂ ਦੋਗਲਾਪਨ ਦੱਸਦਾ ਮੈਂ ਦੋਗਲਾਪਨ ਕੀ ਹੈ। ਇਹ ਅਕਾਲ ਤਖਤ ਸਾਹਿਬ ਤੇ ਗਏ। ਹੁਣ ਇਹ ਦਰਸ਼ਕੋ ਮੈਂ ਜਿਹੜੀਆਂ ਗੱਲਾਂ ਕਰਦਾ ਪਿਆ ਵਾਂ ਨਾ, ਇਹ ਚੀਜ਼ਾਂ ਮੇਰੇ ਅੰਦਰ ਨੂੰ ਝੰਜੋੜਦੀਆਂ ਨੇ। ਔਰ ਮੈਂ ਚਾਹੁੰਦਾ ਵੀ ਕੌਮ ਦੇ ਵਿੱਚ ਦੋਗਲਾਪਨ ਨਹੀਂ ਹੋਣਾ ਚਾਹੀਦਾ। ਤੁਸੀਂ ਠੋਕ ਕੇ ਜਵਾਬ ਦੇ ਦਿਓ ਵੀ ਆਹ ਪਾਓ ਖੂਹ ਖਾਤੇ।
ਡਬਲ ਜਿਹੜਾ ਤਰੀਕਾ ਹੁੰਦਾ, ਇਹ ਮਾੜਾ ਹੁੰਦਾ।
ਬਿਲਕੁਲ ਸੱਚ।
ਉੱਥੇ ਇਹਨਾਂ ਨੂੰ ਗਧੀ ਗੇੜ ਦੇ ਚ ਪਾਈ ਰੱਖਿਆ, ਕਰਦੇ ਆ ਤੁਹਾਨੂੰ ਪੇਸ਼ ਕਰਾਉਨੇ ਆ। ਜੇ ਹਰਪਾਲ ਸਿੰਘ ਨੂੰ ਅਕਾਲ ਤਖਤ ਵੱਲੋਂ ਪੇਸ਼ ਕੀਤਾ ਜਾਂਦਾ, ਗੋਡਿਆਂ ਵਿੱਚ ਗੋਲੀਆਂ ਚੜ੍ਹ ਝਰੀਟ ਨਹੀਂ ਸੀ ਆਉਂਦੀ।
ਬਿਲਕੁਲ ਸੱਚ।
ਅਕਾਲ ਤਖਤ ਸਾਹਿਬ ਵੱਲੋਂ ਪੇਸ਼ ਕਰਵਾਇਆ ਜਾਂਦਾ।
ਬੱਜਲ ਕਰਤਾ ਜੀ।
ਗੋਪਾਲਾ ਸਾਰੀ ਜ਼ਿੰਦਗੀ ਬੱਜ ਹੋ ਗਿਆ। ਕੀ ਇਹਦੇ ਵਿੱਚ ਯਾਰ ਅਕਾਲ ਤਖਤ ਦੇ ਜਥੇਦਾਰ ਦੋਸ਼ੀ ਨਹੀਂ ਗੇ? ਫਿਰ ਆਖਣਗੇ ਵੀ ਮੱਖੂ ਬੋਲਦਾ, ਮੱਖੂ ਕਿਉਂ ਨਾ ਬੋਲੇ? ਕੱਲ ਨੂੰ ਇਹਦਾ ਮਤਲਬ ਮੱਖੂ ਤੇ ਬਣ ਜੇਗੀ ਤੇ ਮੈਨੂੰ ਤਾਂ ਨਹੀਂ ਲੱਗਦਾ ਮੇਰੇ ਵਾਲੇ ਪਾਸੇ ਖਲਾਉਣਗੇ। ਤੇ ਫਿਰ ਅਸੀਂ ਸਾਰੀ ਜ਼ਿੰਦਗੀ ਅਕਾਲ ਤਖਤ ਦਾ ਹੋਕਾ ਦਿੰਦੇ ਮਰ ਗਏ ਯਾਰ, ਸਾਡਾ ਅਕਾਲ ਤਖਤ ਹੈ ਜਿਹਨੂੰ ਕਿਤੋਂ ਨਿਆਂ ਨਹੀਂ ਮਿਲਦਾ। ਅਸੀਂ ਇਹ ਗੱਲ ਕਹਿੰਦੇ ਆ ਨਾ, ਸਾਡਾ ਅਕਾਲ ਤਖਤ ਸਾਹਿਬ ਹੈ, ਜਿਹਨੂੰ ਦਿੱਲੀ ਤਖਤ ਤੋਂ ਨਿਆਂ ਨਹੀਂ ਮਿਲਦਾ, ਉਹਨੂੰ ਇੱਥੋਂ ਨਿਆਂ ਮਿਲਦਾ। ਆਹ ਭੈਣ ਬੈਠੀ ਹੈ, ਆਪਣਾ ਘਰ ਵਾਲਾ ਪੇਸ਼ ਕਰਵਾਉਣ ਗਈ ਸੀ, ਪੁੱਛੋ ਨਿਆਂ ਮਿਲਿਆ? ਮਿਲਿਆ ਨੂੰ ਨਿਆਂ? ਇਹਨੂੰ ਲਾਰਿਆਂ ਦੇ ਵਿੱਚ ਤੋਰਿਆ। ਜੇ ਇਹਦੀ ਉਦੋਂ ਸੁਣ ਲੈਂਦੇ, ਅਕਾਲ ਤਖਤ ਪੇਸ਼ ਕਰਵਾ ਲੈਂਦਾ, ਇਹਦਾ ਘਰ ਵਾਲਾ ਜੇਲ੍ਹ 'ਚ ਤੇ ਹੁੰਦਾ ਪਰ ਬੱਜ ਨਾ ਹੁੰਦਾ। ਹੁਣ ਸਾਰੀ ਜ਼ਿੰਦਗੀ ਬੱਜ ਹੋ ਗਿਆ। ਹੁਣ ਇਹ ਭੈਣ ਨੂੰ ਹੌਸਲਾ ਜਿੰਨਾ ਮਰਜ਼ੀ ਦੇ ਲੋ, ਆਪਣੀਆਂ ਲੱਤਾਂ ਦੇ ਭਾਰ ਸਰਬਜੀਤ ਸਿੰਘ ਨਹੀਂ ਖਲੋ ਸਕਦਾ ਯਾਰ। ਹੁਣ ਇਹ ਗੱਲਾਂ ਤੇ ਸੱਚ ਨੇ ਨਾ, ਹੁਣ ਨਿੱਕੇ ਨਿੱਕੇ ਨਿਆਣਿਆਂ ਕੋਲ ਇਹ ਗੱਲਾਂ ਮੈਂ ਕੀ ਕਰਾਂ, ਪਰ ਹੈ ਤੇ ਕੌੜਾ ਸੱਚ ਹੈ ਨਾ। ਉਹ ਆਪਣੀਆਂ ਲੱਤਾਂ ਦੇ ਭਾਰ ਨਹੀਂ ਖਲੋ ਸਕਦਾ। ਹੋਰ ਇਸ ਤੋਂ ਵੀ ਥੋੜੀ ਜਿਹੀ ਅੱਗੇ ਚੱਲੋ, ਇੱਕ ਪਾਸੇ ਅਕਾਲ ਤਖਤ ਸਾਹਿਬ ਤੋਂ ਉਹਦਾ ਸਨਮਾਨ ਹੋਇਆ ਹੋਵੇ ਸਰਬਜੀਤ ਸਿੰਘ ਦਾ, 1 ਲੱਖ ਦੀ ਰਾਸ਼ੀ ਸਨਮਾਨ, ਵੀ ਤੂੰ ਜਿਨ੍ਹਾਂ ਨੇ ਬੇਅਦਬੀ ਕੀਤੀ ਉਹਨਾਂ ਦੇ ਗੁੱਟ ਲਾਏ ਵੀ ਤੂੰ ਅੰਦਰ, ਫਿਰ ਭਾਜੀ ਉਹਦਾ ਕੇਸ ਹੀ ਲੜ ਲੈਂਦੇ। ਫਿਰ ਉਹ ਬੰਦਾ ਜਿਹਨੂੰ ਤੁਸੀਂ ਰਾਸ਼ੀ ਦਿੱਤੀ ਹੋਵੇ, ਸਨਮਾਨਿਤ ਕੀਤਾ ਹੋਵੇ, ਉਹ ਬੰਦਾ ਮਿੰਨਤ ਕਰਦਾ ਵੀ ਮੈਨੂੰ ਪੇਸ਼ ਕਰਾ ਦਿਓ, ਵੀ ਮੇਰੇ ਘਰ ਪੁਲਿਸ ਆਉਂਦੀ ਹੈ, ਮੇਰੇ ਟੱਬਰ ਪਰਿਵਾਰ ਨੂੰ ਤੁਸੀਂ ਪੇਸ਼ ਨਹੀਂ ਕਰਵਾਉਂਦੇ ਪਏ। ਫਿਰ ਜਿਹਨੂੰ ਉਹਨੇ ਮਾਰਿਆ, ਉਹ ਵੀ ਨਿੱਜ ਕਰਕੇ ਨਹੀਂ ਮਾਰਿਆ, ਕਰਤੂਤਾਂ ਕਰਕੇ ਮਾਰਿਆ। ਤਰਸੇਮਾ ਸਾਧ, ਉਹਦੇ ਭੋਗ ਤੇ ਸ਼੍ਰੋਮਣੀ ਕਮੇਟੀ ਅੱਪੜੀ ਰਹੀ। ਯਾਰ ਆਹ ਤੇ ਨਾ ਕਰੋ ਯਾਰ, ਇੱਕ ਪਾਸੇ ਤੁਸੀਂ ਉਸ ਬੰਦੇ ਦਾ ਸਨਮਾਨ ਕਰਦੇ ਹੋ 1 ਲੱਖ ਦੀ ਰਾਸ਼ੀ, ਭਾਵੇਂ ਉਹ ਕੇਸ ਵੱਖਰਾ ਸੀ ਪਰ ਬੰਦਾ ਤੇ ਉਹੀ ਸੀ ਨਾ, ਹਨਾ? ਜੇ ਉਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਹੀਂ ਸਹਾਰੀ, ਠੀਕ ਆ, ਉਹਨੇ ਜੇਲ੍ਹ ਦੇ ਵਿੱਚ ਗੁੱਟ ਲਾਏ ਤੇ ਉਹਨੇ ਇੱਥੇ ਵੀ ਨਹੀਂ ਸਹਾਰੀ, ਇੱਥੇ ਵੀ ਉਹ ਕਹਿੰਦਾ ਬੇਅਦਬੀ ਹੋਈ ਹੈ।
ਬਿਲਕੁਲ, ਇੱਕ ਪਾਸੇ ਅਕਾਲ ਤਖਤ ਸਨਮਾਨ ਕਰ ਰਹੀ ਹੈ ਵੀ ਤੁਸੀਂ ਬੇਅਦਬੀ ਵਾਲੇ ਦਾ ਸੋਧਾ ਲਾਇਆ, ਕੀ ਗੁਰਦੁਆਰੇ 'ਚ ਨਾਚ ਕਰਾਉਣਾ ਬੇਅਦਬੀ ਨਹੀਂ?
ਹਰਪਾਲ ਸਿੰਘ, ਬਹੁਤ ਵੱਡੀ ਬੇਅਦਬੀ ਹੈ। ਉਦੋਂ ਉਹਨੂੰ ਸੱਦਿਆ ਵੀ ਗਿਆ ਸੀ, ਗੋਂਗਲੂਆਂ ਤੋਂ ਮਿੱਟੀ ਝਾੜ ਕੇ ਤੋਰ ਦਿੱਤਾ ਗਿਆ, ਠੀਕ ਹੈ ਹੁਣ ਇੱਕ ਬੰਦਾ ਉਹ ਹੈ ਜਿਹਦੀ ਅਕਾਲ ਤਖਤ ਤੇ ਪੇਸ਼ੀ ਹੋਈ ਹੈ, ਤਰਸੇਮ ਸਿੰਘ ਤਰਸੇਮ, ਹੁਣ ਭੈਣ ਨੇ ਫਿਰ ਗਿਲਾ ਕਰਨਾ, ਭੈਣ ਨੇ ਮੈਨੂੰ ਦੋ ਵਾਰੀ ਮੇਰਾ ਗੁੱਟ ਫੜ ਕੇ ਕਿਹਾ, ਕਹਿੰਦੀ ਤਰਸੇਮ ਸਿੰਘ ਨਾ ਕਹਿ ਤੇ ਬਾਬਾ ਨਾ ਕਹਿ।
ਜੀ। ਜੀ।
ਆ ਭੈਣ ਬੈਠੀ ਹੈ, ਪੁੱਛੋ ਉਹਨੂੰ, ਹਨਾ? ਦੋ ਵਾਰੀ ਮੈਨੂੰ ਕਿਹਾ, ਕਹਿੰਦੀ ਵੀਰਿਆ ਤੇਰੀ ਜ਼ਬਾਨ ਤੋਂ ਬਾਬਾ ਸ਼ਬਦ ਨਹੀਂ ਨਿਕਲਣਾ ਚਾਹੀਦਾ। ਕਹਿੰਦੀ ਉਹ ਗੰਦਾ ਬੰਦਾ ਸੀ, ਕਰੈਕਟਰਲੈਸ ਬੰਦਾ ਸੀ, ਇਹ ਸਾਡੀ ਭੈਣ ਨੇ ਕਿਹਾ, ਹਨਾ? ਜਿਹੜਾ ਤਰਸੇਮ ਸੀ ਉਹਦੀ ਅਕਾਲ ਤਖਤ ਤੋਂ ਪੇਸ਼ੀ ਹੋਈ ਹੈ ਤੇ ਜਿਹਨੇ ਉਹਨੂੰ ਮਾਰਿਆ ਉਹਦਾ ਅਕਾਲ ਤਖਤ ਤੋਂ ਸਨਮਾਨ ਹੋਇਆ। ਯਾਰ ਦੋ ਫਰਕ ਤੇ ਸਮਝ ਲਓ ਯਾਰ, ਅੱਜ ਮੈਂ ਕੌਮ ਨੂੰ ਇਹ ਗੱਲ ਪੁੱਛਦਾ, ਫਰਕ ਸਮਝ ਲਓ ਯਾਰ।
ਅੱਜ ਪਤਾ ਲੱਗਾ ਵੀ ਉਹਨਾਂ ਦੇ ਜ਼ਰੀਏ ਹੋਰਾਂ ਨੂੰ ਬੇਕਸੂਰ ਜਿਹੜੇ ਨੇ ਉਹਨਾਂ ਨੂੰ ਵੀ ਫਸਾਉਣ ਦਾ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਹੋਰ ਵੱਲੋਂ ਹੀਲਾ ਕੀਤਾ ਜਾ ਰਿਹਾ।
ਯਾਰ ਜੇ ਫਿਰ ਮੈਂ ਹੁਣ ਚਲੋ ਹਰਪਾਲ ਸਿੰਘ ਤੂੰ ਮੇਰੇ ਤੋਂ ਨਾ ਕੋਈ ਕੌੜੀਆਂ ਸੱਚਾਈਆਂ ਬੁਲਾ ਰਿਹਾ ਹਨਾ, ਜੇ ਇਹਨਾਂ ਦੀ, ਇਹਨਾਂ ਸਾਰਿਆਂ ਦੀ XYZ ਕਿਸੇ ਬਾਬੇ ਨਾਲ ਜਾਂ ਕਿਸੇ ਸਾਧ ਨਾਲ ਜਾਂ ਐਨੀ ਕੰਪੀਟੀਟਰ ਦੇ ਨਾਲ, ਇਹ ਸਮਝਦੇ ਨੇ ਵੀ ਉਹ ਕੰਪੀਟੀਟਰ ਹੈ ਸਾਡਾ, ਮੰਨ ਲਓ, ਤੇ ਯਾਰ ਉਹਦੇ ਬਰੋਬਰ ਤੇ ਕੰਮ ਕਰਕੇ ਵਿਖਾਓ ਨਾ, ਮੁਕਾਬਲਾ ਤੇ ਇਹ ਹੁੰਦਾ ਹੈ। ਹੁਣ ਮੈਨੂੰ ਲੱਗਦਾ ਵੀ harpal singh makhu ਦੀਆਂ ਇੰਟਰਵਿਊ ਜ਼ਿਆਦੀਆਂ ਚੱਲਦੀਆਂ ਨੇ, ਮੁਕਾਬਲਾ ਤੇ ਇਹ ਆ ਵੀ ਮੈਂ ਤੇਰੇ ਤੋਂ ਵੱਧ ਇੰਟਰਵਿਊ ਜ਼ਬਰਦਸਤ ਕਰਾਂ, ਵਧੀਆ ਗੈਸਟ ਲੱਭਾਂ, ਵਧੀਆ ਸਵਾਲ ਕਰਾਂ, ਮੈਂ ਤੈਨੂੰ ਤਾਂ ਹੀ ਖਤਮ ਕਰਾਂ ਨਾ। ਹੁਣ ਜੇ ਤੂੰ ਗੀਤਕਾਰ ਹੈ, ਹੁਣ ਸਿੱਧੂ ਮੂਸੇਵਾਲੇ ਦੀ ਮਾਂ ਕਹਿੰਦੀ ਸੀ ਜੇ ਮੇਰੇ ਪੁੱਤ ਨੂੰ ਮਾਰਨਾ ਸੀ ਨਾ ਤੇ ਉਹਦੇ ਬਰੋਬਰ ਤੇ ਗਾਣਾ ਗਾ ਕੇ ਉਹਨੂੰ ਮਾਰਦੇ, ਉਹਦੇ ਬਰੋਬਰ ਤੇ ਗਾਣੇ ਗਾਉਂਦੇ, ਉਹਨੂੰ ਖਤਮ ਕਰ ਦਿੰਦੇ, ਡੈਡ ਕਰ ਦਿੰਦੇ, ਚੱਲਣੋਂ ਬੰਦ ਹੋ ਜਾਂਦਾ। ਕਹਿੰਦੀ ਗੋਲੀ ਕਿਹੜਾ ਹੱਲ ਹੈ? ਇਸੇ ਤਰ੍ਹਾਂ ਜੇ ਤੁਸੀਂ ਮੰਨ ਲਓ ਵੀਰ ਅਨੂਪ ਸਿੰਘ ਨੂੰ ਕਿਸੇ ਤਰੀਕੇ ਤੁਸੀਂ ਡੈਡ ਕਰਨਾ ਹੈ, ਉਹਦੇ ਬਰੋਬਰ ਤੇ ਕੰਮ ਕਰਕੇ ਯਾਰ ਉਹਨੂੰ ਡੈਡ ਕਰ ਦਿਓ, ਹਨਾ। ਹੁਣ ਤੁਸੀਂ ਆਪਣੀ ਨਿੱਜੀ ਰੰਜਿਸ਼ ਦੇ ਵਿੱਚ ਇੱਕ ਬੰਦੇ ਨੂੰ ਪਾਉਣ ਵਾਸਤੇ ਆਹ ਬੀਬੀ ਦਾ ਘਰ ਵਾਲਾ ਨਕਾਰਾ ਕਰ ਦਿੱਤਾ ਯਾਰ ਵੀ ਤੂੰ ਆ ਬਿਆਨ ਦੇ, ਹਨਾ। ਚਲੋ ਇਸ ਤੋਂ ਵੀ ਥੋੜੀ ਜਿਹੀ ਆਪਾਂ ਅੱਗੇ ਚੱਲੀਏ। ਹੁਣ ਕੁਝ ਗੱਲਾਂ ਤੂੰ ਛੇੜੀਆਂ ਨੇ, ਮੈਂ ਤਾਂ ਹੁਣ ਮੈਂ ਬਾਬਾ ਬਚਨ ਸਿੰਘ ਜੀ ਨੂੰ ਹੱਥ ਬੰਨਦਾ ਮੈਂ, ਬਾਬਾ ਬਚਨ ਸਿੰਘ ਜੀ ਇੱਕ ਬੇਨਤੀ ਹੈ ਮੇਰੀ ਹੱਥ ਬੰਨ੍ਹ ਕੇ, ਤੁਹਾਡੀਆਂ ਸੇਵਾਵਾਂ ਦਾ ਸਨਮਾਨ ਹੈ, ਪਰ ਕੁਝ ਬੰਦੇ ਤੁਹਾਡੀ ਬੜੀ ਵੱਡੀ ਸੰਸਥਾ ਨੂੰ ਢਾਹ ਲਾ ਰਹੇ ਨੇ। ਮੈਂ ਇੱਕ ਬੇਨਤੀ ਹਰਪਾਲ ਸਿੰਘ ਕਰਨ ਲੱਗਾ ਵਾਂ, ਮੇਰਾ ਨਾ ਇੱਕ ਸਬਰ ਹੁੰਦਾ ਹੈ। ਹਾਂ, ਮੈਂ ਇਹ ਨਹੀਂ ਕਹਿੰਦਾ ਮੈਂ ਗੋਲੀ ਮਾਰਦਾ ਕੁਝ ਕਰਦਾ, ਇਹ ਕੰਮ ਮੈਂ ਨਹੀਂ ਕਰਦਾ, ਪਰ ਮੇਰੇ ਕੋਲ ਬਹੁਤ ਕੁਝ ਆਇਆ ਪਿਆ ਉਹਨਾਂ ਲੋਕਾਂ ਦਾ, ਮੈਂ ਨਾਮ ਨਹੀਂ ਲੈ ਰਿਹਾ ਨਾ। ਮੈਂ ਬਾਬਾ ਬਚਨ ਸਿੰਘ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹਨਾਂ ਬੰਦਿਆਂ ਨੂੰ ਸਾਈਡ ਤੇ ਕਰ ਦਿਓ, ਹਨਾ। ਪਰ ਮੈਂ ਇੰਨੀ ਗੱਲ ਜ਼ਰੂਰ ਕਹਿ ਰਿਹਾ ਵਾਂ, ਮੈਂ ਆਉਣ ਵਾਲੇ ਦਿਨਾਂ ਦੇ ਅੰਦਰ ਇਹਨਾਂ ਭੈਣਾਂ ਦਾ ਇਹਦੇ ਕੋਲ ਸਾਰਾ ਰਿਕਾਰਡ ਪਿਆ ਇਹਦੇ ਕੋਲੇ ਆ, ਮੈਂ ਮੂੰਹ ਤੇ ਕਹਿ ਰਿਹਾ ਵਾਂ ਮੀਡੀਆ ਦੇ ਵਿੱਚ ਕਹਿ ਰਿਹਾ ਵਾਂ, ਭੈਣ ਸਾਡੀ ਨੂੰ ਵੀ ਪਤਾ ਕਿਹੜੇ ਬੰਦੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਉਹਨਾਂ ਨੂੰ ਨੰਗਿਆਂ ਕਰਾਂਗੇ ਨਾ, ਇੰਨਾ ਕੁ ਬੁਰੀ ਤਰ੍ਹਾਂ ਨੰਗਿਆ ਕਰਾਂਗਾ, ਫਿਰ ਮੈਂ ਇਹ ਨਹੀਂ ਵੇਖਾਂਗਾ ਵੀ ਮੇਰੇ ਗੋਲੀ ਇੱਥੇ ਵੱਜਦੀ ਹੈ ਕਿ ਇੱਥੇ ਵੱਜਦੀ ਹੈ, ਫਿਰ ਮੈਂ ਪਰਵਾਹ ਨਹੀਂ ਕਰਾਂਗਾ, ਫਿਰ ਮੈਂ ਨੰਗੇ ਕਰਾਂਗਾ, ਐਸੇ ਕਰਾਂਗਾ ਵੀ ਉਹਨਾਂ ਦੀਆਂ ਪੀੜ੍ਹੀਆਂ ਵੀ ਸੋਚਣਗੀਆਂ ਵੀ ਘੱਟੋ ਘੱਟ ਆਹ ਕੰਮ ਨਹੀਂ ਆਪਾਂ ਕਰਨਾ।
ਜੀ,
ਉਹ ਇਹਨਾਂ ਦਿਨਾਂ 'ਚ ਆਹ ਕਰਤੂਤਾਂ ਕਰਦੇ ਪਏ ਨੇ। ਭਾਜੀ ਮੈਂ ਇੱਕ ਬੇਨਤੀ ਕਰਾਂ, ਕਾਨੂੰਨ ਨੂੰ ਆਪਣਾ ਕੰਮ ਕਰ ਲੈਣ ਦਿਓ।
ਬਿਲਕੁਲ ਜੀ।
ਕਾਨੂੰਨ ਆਪਣਾ ਕੰਮ ਕਰੇ ਔਰ ਏਡੇ ਸੋਹਣੇ ਢੰਗ ਦੇ ਵਿੱਚ ਕਰੇ, ਪਾਰਦਰਸ਼ੀ ਢੰਗ ਦੇ ਵਿੱਚ ਕਰੇ ਵੀ ਸਭ ਨੂੰ ਨਿਆਂ ਮਿਲੇ, ਮੈਂ ਤੇ ਇਹ ਚਾਹੁੰਦਾ ਵਾਂ। ਪਰ ਜੇ ਕੁਝ ਬੰਦੇ ਨਿੱਜੀ ਰੰਜਿਸ਼ ਦੇ ਕਰਕੇ ਇਸ ਕਾਰਵਾਈ ਨੂੰ ਕਿਸੇ ਹੋਰ ਵਿਹੜੇ ਵਿੱਚ ਲਿਜਾਣਾ ਚਾਹੁੰਦੇ ਨੇ ਤੇ ਚੇਤੇ ਰੱਖਿਆ ਜੇ ਜਿਉਂਦੇ ਉਹਨਾਂ ਵੀ ਧਰਤੀ ਤੇ ਰਹਿਣਾ ਨਹੀਂ, ਮਰਨਾ ਉਹਨਾਂ ਨੇ ਵੀ ਹੈ, ਹੈਨਾ। ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਵਿਛੋੜਾ ਤੇ ਉਹਨਾਂ ਦਾ ਵੀ ਪੈਣਾ, ਇਹ ਚੀਜ਼ਾਂ ਇੱਥੇ ਹੀ ਰਹਿ ਜਾਣੀਆਂ ਨੇ, ਪਰ ਕਲੰਕ ਨਾਲ ਲੈ ਕੇ ਜਾਣਗੇ। ਅਨੂਪ ਸਿੰਘ, ਚਲੋ ਫਿਰ ਮੈਂ ਇੱਕ ਵੱਡੀ ਗੱਲ ਕਰਦਾ ਵਾਂ, ਮੈਂ ਅਨੂਪ ਸਿੰਘ ਨੂੰ ਮਿਲਿਆ ਨਹੀਂ ਯਾਰ ਤੁਸੀਂ ਅੱਜ ਅਨੂਪ ਸਿੰਘ ਦਾ ਮੰਨ ਲਓ ਐਨਕਾਊਂਟਰ ਹੋ ਜਾਂਦਾ ਹੈ, ਉਹ ਮਰਨ ਤੋਂ ਬਾਅਦ ਵੀ ਜਿਉਂਦਾ ਜੇ, ਕਿਵੇਂ ਮਾਰੋਗੇ ਉਹਨੂੰ ਬਈ?
ਜੀ।
ਅਨੂਪ ਸਿੰਘ ਮਰਨ ਤੋਂ ਬਾਅਦ ਵੀ ਜਿਉਂਦਾ ਰਹੂਗਾ, ਆਪਣੇ ਕੰਮਾਂ ਦੇ ਕਰਕੇ, ਆਪਣੇ ਗੁਣਾਂ ਦੇ ਕਰਕੇ, ਆਪਣੇ ਕਰੈਕਟਰ ਦੇ ਕਰਕੇ, ਆਪਣੇ ਸੁਭਾਅ ਦੇ ਕਰਕੇ। ਅਨੂਪ ਸਿੰਘ ਮਰਦਾ ਹੀ ਨਹੀਂ ਯਾਰ। ਹੋਰ ਦੱਸੋ ਕਰਾ ਦਿਓ ਉਹਦਾ ਐਨਕਾਊਂਟਰ ਵੀ ਕਰਾ ਦਿਓ ਜੇ ਕਰਾਉਣਾ ਤੇ, ਠੀਕ।
ਜੀ। ਬਿਲਕੁਲ
ਉਹ ਮਰਨ ਤੋਂ ਬਾਅਦ ਵੀ ਜਿਉਂਦਾ ਰਹਿਣਾ, ਇਹ ਜਿਉਂਦੇ ਵੀ ਮਰ ਜਾਣੇ ਆ ਜਿਹੜੇ।
ਬਿਲਕੁਲ ਜੀ, ਥੋੜੇ ਸ਼ਬਦਾਂ ਦੇ ਵਿੱਚ ਸਾਰਿਆਂ ਨੇ ਬੜੀਆਂ ਵਧੇਰੇ ਜਾਣਕਾਰੀਆਂ ਦਿੱਤੀਆਂ।
ਵੇਖੋ, ਇਤਿਹਾਸ ਸਿਰਜਦੇ ਨੇ ਕੌਮੀ ਯੋਧੇ, ਪਰ ਬੜੇ ਭਰੇ ਮਨ ਨਾਲ ਕਹਿਣਾ ਪੈਂਦਾ ਵੀ ਕੌਮ ਕਹਿੰਦੀ ਜ਼ਰੂਰ ਹੈ ਵੀ ਸਾਡੇ ਯੋਧੇ ਨੇ, ਪਰ ਸਾਥ ਕੋਈ ਨਹੀਂ ਦਿੰਦਾ। ਜਿਵੇਂ ਮੱਖੂ ਸਾਹਿਬ ਨੇ ਕਿਹਾ, ਬੜੇ ਦਰਮਿਆਨੇ ਕਿਸਮ ਦੇ ਕਿਸਾਨ ਨੇ ਤੇ ਬੱਚੇ ਅੱਜ ਜਵਾਨ ਹੋ ਰਹੇ ਨੇ, ਪੜ੍ਹਾਈਆਂ ਦੀਆਂ ਫੀਸਾਂ, ਜਦੋਂ ਕੋਰਟ ਕਚਹਿਰੀਆਂ, ਜਦੋਂ ਘਰ ਦੇ ਵਿੱਚ ਮਾਤਾ ਬਿਮਾਰ ਏ, ਸੋ ਜਦੋਂ ਬਿਮਾਰੀ ਤੇ ਕੇਸ ਜਦੋਂ ਘਰਾਂ 'ਚ ਪੈ ਜਾਂਦੇ ਨੇ, ਘਰਾਂ ਦੇ ਪੱਲੇ ਕੁਝ ਨਹੀਂ ਛੱਡਦੇ। ਸੋ ਭੈਣ ਨੇ ਇਹ ਕਿਹਾ ਵੀ ਮੈਨੂੰ ਪੈਸੇ ਟਕੇ ਦੀ ਲੋੜ ਨਹੀਂ, ਅੱਜ ਮੈਨੂੰ ਤੁਹਾਡੇ ਸਾਥ ਦੀ ਲੋੜ ਹੈ ਤੇ ਅੱਜ ਸਾਡਾ ਫਰਜ਼ ਬਣਦਾ ਭੈਣ ਦਾ ਸਾਥ ਦੇਣਾ। ਸੋ ਨਵੇਂ ਮੁੱਦੇ ਤੇ ਨਵੀਂ ਸ਼ਖਸੀਅਤ ਨਾਲ ਬਹੁਤ ਜਲਦੀ ਆਪਦੇ ਰੂਬਰੂ ਹੋਣ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।